ਰੈਡੀ। ਤਾਰਾ ਵਿਗਿਆਨੀਆਂ ਨੇ ਇਹ ਅਤਿ ਅਧਿਕ ਪ੍ਰਕਾਸ਼ਵਾਨ ਪਹਿਲਾਂ ਤੋਂ ਅਗਿਆਤ ਵਸਤੂ ਢੂੰਡ ਲਈ ਹੈ। ਇਸ ਵਾਸਤੇ ਉਹਨਾਂ ਨੇ ਯੂਰਪ ਦੀ ਦੱਖਣੀ ਲੈਬ ਦਾ ਬਹੁਤ ਵੱਡਾ ਟੈਲੀਸਕੋਪ ਵਰਤਿਆ। ਇਹ ਆਪਣੀ ਹੀ ਕਿਸਮ ਦੀ ਬੇਹੱਦ ਚਮਕੀਲੀ ਵਸਤੂ ਹੈ। ਕੁਆਸਾਰ ਗਲੈਕਸੀਆਂ ਵਿੱਚ ਮੌਜੂਦ ਇੱਕ ਅਤਿ ਅਧਿਕ ਚਮਕੀਲੀ ਕੋਰ ਹੁੰਦੀ ਹੈ, ਜਿਸ ਨੂੰ ਬਹੁਤ ਜ਼ਿਆਦਾ ਪੁੰਜ ਵਾਲੇ ਬਲੈਕ ਹੋਲ ਤੋਂ ਸ਼ਕਤੀ ਮਿਲਦੀ ਹੈ। ਜਿਉਂ-ਜਿਉਂ ਗੈਸ ਅਤੇ ਧੂੜ ਇਹਨਾਂ ਬਲੈਕ ਹੋਲਾਂ ਉੱਤੇ ਡਿੱਗਦੀ ਹੈ, ਤਿਉਂ-ਤਿਉਂ ਉਹ ਬੇਹੱਦ ਚਮਕੀਲੀ ਵਿਕਿਰਨ ਛੱਡਦੇ ਹਨ। ਕੁਆਸਾਰ ਬ੍ਰਹਿਮੰਡ ਵਿੱਚ ਵਿਦਮਾਨ ਅਤਿ ਅਧਿਕ ਚਮਕਦਾਰ ਵਸਤੂਆਂ ਹਨ, ਜੋ ਸਾਡੀ ਆਕਾਸ਼ਗੰਗਾ ਨਾਲੋਂ ਹਜ਼ਾਰਾਂ ਗੁਣਾ ਜ਼ਿਆਦਾ ਪ੍ਰਕਾਸ਼ ਪੈਦਾ ਕਰਦੀਆਂ ਹਨ। ਬੇਹੱਦ ਚਮਕੀਲੇ ਕੁਆਸਾਰ ਅਰਬਾਂ ਪ੍ਰਕਾਸ਼ ਵਰ੍ਹੇ ਦੂਰੋਂ ਹੀ ਦਿਸ ਜਾਂਦੇ ਹਨ। ਇਹ ਸ਼ਕਤੀਸ਼ਾਲੀ ਨੀਲਾ ਅਤੇ ਪਰਾਬੈਂਗਣੀ ਪ੍ਰਕਾਸ਼ ਅਤੇ ਸ਼ਕਤੀਸ਼ਾਲੀ ਰੇਡੀਓ ਵੇਵਜ਼ ਪੈਦਾ ਕਰਦੇ ਹਨ। ਨਵਾਂ ਢੂੰਡਿਆ ਗਿਆ ਕੁਆਸਾਰ ਸਿਰਫ਼ ਰਿਕਾਰਡ ਤੋੜਨ ਵਾਲਾ ਹੀ ਨਹੀਂ, ਬਲਕਿ ਇੱਕ ਤੇਜ਼ੀ ਨਾਲ ਵਧ ਰਹੇ ਅਤਿ ਚਮਕੀਲੇ ਕੁਆਸਾਰ ਦਾ ਲਸ਼ਨਾਇਕ ਵੀ ਹੈ। ਇਸ ਦਾ ਨਾਮ ਹੈ 4351, ਜਿਸ ਦਾ ਆਕਾਰ ਇੱਕ ਸੂਰਜ ਪ੍ਰਤੀ ਦਿਨ ਦੇ ਹਿਸਾਬ ਨਾਲ ਵਧ ਰਿਹਾ ਹੈ ਅਤੇ ਸਾਡੇ ਸੂਰਜ ਨਾਲੋਂ 5000 ਅਰਬ ਗੁਣਾ ਜ਼ਿਆਦਾ ਚਮਕੀਲਾ ਹੈ। ਅਗਵਾਈ ਕਰ ਰਹੇ ਖੋਜੀਆਂ ਨੇ ਕੁਆਸਾਰਾਂ ਨੂੰ ਇਸ ਵਿੱਚ ਬਹੁਤ ਤੇਜ਼ ਗਤੀ ਨਾਲ ਘੁੰਮਦੇ ਬੱਦਲਾਂ ਦੇ ਚੱਲਣ ਕਰਕੇ ਅਤੇ ਅੰਤਾਂ ਦੇ ਤਾਪਮਾਨ ਅਤੇ ਬਹੁਤ ਵਧੇਰੇ ਆਕਾਸ਼ੀ ਬਿਜਲੀ ਦੇ ਚਮਕਣ ਕਰਕੇ ਬਹੁਤ ਜ਼ਿਆਦਾ ਨਰਕ ਵਰਗਾ ਸਥਾਨ ਰੈਡੀ ਗਰਦਾਨਿਆ ਹੈ। ਇਹਨਾਂ ਗੱਲਾਂ ਦੇ ਬਾਵਜੂਦ ਇਸ ਕੁਆਸਾਰ ਦੁਆਰਾ ਅਲੌਕਿਕ ਰੋਸ਼ਨੀ ਛੱਡੀ ਜਾ ਰਹੀ ਹੈ। ਇਹ ਸਾਰਾ ਪ੍ਰਕਾਸ਼ 7 ਪ੍ਰਕਾਸ਼ ਵਰ੍ਹੇ ਵਿਆਸ ਵਿੱਚ ਫੈਲੇ ਹੋਏ ਬ੍ਰਹਿਮੰਡ ਵਿੱਚ ਸਭ ਤੋਂ ਵੱਡੇ ਤਸ਼ਤਰੀ ਨੁਮਾ ਕੁਆਸਾਰ ਵਿੱਚੋਂ ਆ ਰਿਹਾ ਹੈ। ਭਾਵੇਂ ਇਹ ਕੁਆਸਾਰ ਸੰਨ 1980 ਤੋਂ ਦਿਸ ਰਿਹਾ ਹੈ, ਪਰ ਤਾਰਾ ਵਿਗਿਆਨੀਆਂ ਨੇ ਇਸ ਦੀ ਪਹਿਚਾਣ ਹੁਣੇ ਜਿਹੇ ਕੀਤੀ ਹੈ। ਆਰੰਭ ਵਿੱਚ ਤਾਂ ਇਹ ਬਹਿਸ ਚੱਲਦੀ ਰਹੀ ਹੈ ਕਿ ਕੀ ਇਹ ਅਸਲ ਵਿੱਚ ਕੁਆਸਾਰ ਹੈ ਵੀ ਕਿ ਨਹੀਂ, ਕਿਉਂਕਿ ਪ੍ਰਚਲਿਤ ਜਾਣਕਾਰੀ ਅਨੁਸਾਰ ਇਹ ਆਮ ਵਸਤਾਂ ਨਾਲੋਂ ਬਹੁਤ ਜ਼ਿਆਦਾ ਵਧੇਰੇ ਚਮਕਦਾਰ ਹੈ। ਆਸਟ੍ਰੇਲੀਆ ਦੀ ਨਿਰੀਖਣਸ਼ਾਲਾ ਵਿਚਲੇ 2.3 ਮੀਟਰ ਲੰਬੇ ਟੈਲੀਸਕੋਪ ਨੂੰ ਵਰਤ ਕੇ ਫਿਰ ESO ਦੇ VLT ਦੀ ਸਹਾਇਤਾ ਨਾਲ ਉਹਨਾਂ ਨੇ ਖੋਜਿਆ ਕਿ ਇਹ ਹੁਣ ਤੱਕ ਖੋਜੇ ਜਾ ਚੁੱਕੇ ਕੁਆਸਾਰਾਂ ਵਿੱਚ ਸਭ ਤੋਂ ਅਧਿਕ ਚਮਕਦਾਰ ਹੈ। ਉਹਨਾਂ ਦੇ ਇੱਕ ਸਹਿ-ਲੇਖਕ ANU ਦੇ ਤਾਰਾ ਵਿਗਿਆਨੀ ਨੇ ਕਿਹਾ ਕਿ ਬੜੀ ਹੈਰਾਨੀ ਦੀ ਗੱਲ ਹੈ ਕਿ ਹੁਣ ਤੱਕ ਇਸ ਦਾ ਪਤਾ ਹੀ ਨਹੀਂ ਲੱਗਿਆ, ਜਦਕਿ ਅਸੀਂ 10 ਲੱਖ ਘੱਟ ਚਮਕ ਵਾਲੇ ਕੁਆਸਾਰਾਂ ਬਾਰੇ ਹੀ ਜਾਣਕਾਰੀ ਰੱਖਦੇ ਹਾਂ। ਕੁਆਸਾਰਾਂ ਅਤੇ ਬਲੈਕ ਹੋਲਜ਼ ਦਾ ਅਧਿਐਨ ਕਰਨ ਲੱਗਿਆਂ ਬ੍ਰਹਿਮੰਡ ਦੇ ਸ਼ੁਰੂ ਹੋਣ ਬਾਰੇ ਵੀ ਜਾਣਕਾਰੀ ਪ੍ਰਾਪਤ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਇਸ ਤੋਂ ਪਤਾ ਲੱਗਦਾ ਹੈ ਕਿ ਇਹ ਕਿਵੇਂ ਬਣੇ ਅਤੇ ਗਲੈਕਸੀਆਂ ਕਿਸ ਤਰ੍ਹਾਂ ਵਿਕਸਤ ਹੋਈਆਂ। ਇਸ ਬਹੁ-ਦੁਰੇਡੇ ਕੁਆਸਾਰ ਦੇ ਧੁਰ ਅੰਦਰ।